ਠੀਕ ਹੈ, ਕੱਲ ਨੂੰ ਆਣਾ। ਕੀ ਹਾਲ ਹੈ ਵੀਰੇ?
ਬੋਲਦੇ ਦੋ ਲਫ਼ਜ਼।
ਮੈਂ ਸਾਬਕਾ ਸਰਪੰਚ ਕੁਲਦੀਪ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੈਕਟਰੀ ਹਾਂ। ਸੋ ਮੇਰੇ ਨਾਲ ਸਾਡੀ ਸਮੁੱਚੀ ਟੀਮ ਮੈਂਬਰ ਆ ਜੋ ਉਹ ਮੇਰੇ ਨਾਲ ਮੌਜੂਦ ਆ। ਸਾਰਾ ਪਿੰਡ ਰਲ ਮਿਲ ਕੇ ਅਸੀਂ ਸੰਤ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਅਤੇ NRI ਵੀਰ, ਬਾਹਰਲੀਆਂ ਇਲਾਕਾ ਨਿਵਾਸੀ ਸੰਗਤਾਂ ਰਲ ਮਿਲ ਕੇ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਦੀ 61ਵੀਂ ਬਰਸੀ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਡਾ ਸਾਰਾ ਨਗਰ ਇੱਕ ਨਗਰ ਆ, ਇਹਦੇ ਵਿੱਚ ਇੱਕੋ ਹੀ ਗੁਰਦੁਆਰਾ, ਕਿਉਂਕਿ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਕਿ ਬਾਬਾ ਹੀਰਾ ਲਾਲ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇੱਕੋ ਹੀ ਗੁਰਦੁਆਰਾ। ਅਸੀਂ ਰਲ ਮਿਲ ਕੇ ਸਾਰੇ ਗੁਰੂਆਂ ਪੀਰਾਂ ਦੇ ਦਿਨ ਮਨਾਉਂਦੇ ਹਾਂ। ਸਾਰਾ ਪਿੰਡ ਇੱਕ ਮੁੱਠ ਆ, ਸੰਗਤਾਂ ਮਾਇਆ ਵੀ ਬਹੁਤ ਦਾਨ ਕਰਦੀਆਂ ਅਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਸੰਗਤਾਂ ਵੱਲੋਂ ਹੀ ਆ। ਸੋ ਸਾਰੀ ਸੰਗਤ ਨੇ ਰਲ ਮਿਲ ਕੇ ਬਾਬਾ ਹੀਰਾ ਲਾਲ ਸਿੰਘ ਜੀ ਦਾ 61ਵਾਂ ਬਰਸੀ ਦਾ ਦਿਹਾੜਾ ਮਨਾਇਆ। ਇਸੇ ਤਰ੍ਹਾਂ ਹੀ ਲਗਾਤਾਰ ਮਨਾਉਂਦੇ ਰਵਾਂਗੇ। ਜੋ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਉਹ ਵੀ ਸੰਗਤਾਂ ਇਸ ਤੋਂ ਬਾਅਦ ਨਗਰ ਕੀਰਤਨ ਦੇ ਰੂਪ ਵਿੱਚ ਮਨਾਉਣਗੀਆਂ। ਸੋ ਜਿੰਨੀਆਂ ਵੀ ਬਾਹਰੋਂ ਆਈਆਂ ਸੰਗਤਾਂ, ਅਸੀਂ ਤੁਹਾਡਾ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਕਹੋਗੇ ਸਾਲਾਨਾ ਨਗਰ ਕੀਰਤਨ ਬਾਰੇ?
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ। ਆਪਣੇ 61ਵੀਂ ਬਰਸੀ ਬਾਬਾ ਸੰਤ ਬਾਬਾ ਹੀਰਾ ਲਾਲ ਸਿੰਘ ਦੀ ਮਨਾਈ ਜਾਂਦੀ ਹੈ ਜੀ। ਸਾਰਾ ਪਿੰਡ ਦਾ ਏਕਾ ਜੀ ਤੇ ਧੂਮ ਧਾਮ ਦੇ ਨਾਲ ਸਾਰਾ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਜੀ ਤੇ ਬਰਸੀ ਹਰ ਸਾਲ ਪੂਰੀ ਬੜੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ ਜੀ।
ਜੀ, ਤੇ ਕਿੰਨਾ ਕੁ ਮਤਲਬ ਇੱਥੇ ਰਸ਼ ਹੁੰਦਾ, ਕਿਵੇਂ ਸਾਰਾ ਅਰੇਂਜਮੈਂਟ ਕਰਦੇ ਹੋ ਜੀ?
ਇੱਥੇ ਜੀ NRI ਵੀਰ ਵੀ ਬਹੁਤ ਆਉਂਦੇ ਆ ਤੇ ਬਾਕੀ ਆਸੇ ਪਾਸੇ ਦੇ ਪਿੰਡਾਂ ਤੋਂ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਤੇ 4-5 ਹਜ਼ਾਰ ਦੇ ਨੇੜੇ ਇਕੱਠ ਹੋ ਜਾਂਦਾ ਹਰੇਕ ਪੜਾਅ 'ਤੇ, ਤੇ ਬਹੁਤ ਜ਼ਿਆਦਾ ਬਰਸੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ।
ਠੀਕ ਹੈ ਜੀ।
ਜੀ, ਤੁਸੀਂ ਵੀ ਕਿੱਥੋਂ ਆਏ ਹੋ ਔਰ ਕਿਸ ਤਰ੍ਹਾਂ ਹਰ ਸਾਲ ਇੱਥੇ ਨਗਰ ਕੀਰਤਨ ਤੇ ਪਹੁੰਚਦੇ ਹੋ ਕਿ ਅੱਜ ਪਹਿਲੀ ਵਾਰੀ ਆਏ ਹੋ? ਕਿਵੇਂ ਹੁੰਦਾ ਪਿੰਡ ਦਾ ਨਗਰ ਕੀਰਤਨ ਜਿਹਦੇ ਲਈ ਤੁਸੀਂ ਇੰਨਾ ਚਾਅ ਹੁੰਦਾ ਤੁਹਾਨੂੰ?
ਹਾਂਜੀ, ਮੇਰਾ ਨਾਮ ਬਲਦੇਵ ਸਿੰਘ ਬੱਬੂ, ਨਾਰਵੇ ਦੇ ਵੱਸਦੇ ਹਾਂ ਅਸੀਂ, ਪਿੰਡ ਡੰਗੀਆਂ ਸਾਡਾ ਤੇ ਅਸੀਂ ਨਾਰਵੇ 'ਚ ਰਹਿੰਦੇ ਹਾਂ। ਤੇ ਬਾਬਾ ਜੀ ਬਰਸੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਤੇ ਅਸੀਂ ਹਰ ਇੱਕ ਸਾਲ ਪਹੁੰਚਦੇ ਹਾਂ ਜ਼ਰੂਰ ਸਾਰਾ ਪਰਿਵਾਰ। ਤੇ ਬਾਬਾ ਜੀ ਬਰਸੀ ਬਹੁਤ ਸ਼ਰਧਾ ਨਾਲ ਮਨਾਈ ਜਾਂਦੀ ਹੈ, ਵਧੀਆ ਪ੍ਰਬੰਧ ਹੁੰਦਾ, ਕਮੇਟੀ ਬਹੁਤ ਵਧੀਆ, ਸਾਰਾ ਕੁਝ ਵਧੀਆ। ਬਾਬਾ ਜੀ ਦਾ ਲੰਗਰ ਹਾਲ ਬਣਾਇਆ ਗਿਆ ਤੇ ਹੋਰ ਬਹੁਤ ਬਾਬਾ ਜੀ ਦੀ ਸ਼ਰਧਾ ਨਾਲ ਕੰਮ ਹੋ ਰਿਹਾ ਜੀ।
ਤੇ ਹਰ ਸਾਲ ਇਦਾਂ ਹੀ ਨਾਰਵੇ ਤੋਂ ਇੰਨੀ ਦੂਰ ਆਉਂਦੇ ਹੋ ਜੀ ਇੱਥੇ?
ਹਾਂਜੀ ਹਾਂ, ਹਰ ਇੱਕ ਸਾਲ ਆਉਂਦੇ ਜੀ ਅਸੀਂ ਸਾਰਾ ਪਰਿਵਾਰ।
ਜਿੰਨੇ ਵੀ ਪਿੰਡ ਦੇ ਵਿਦੇਸ਼ 'ਚ ਰਹਿੰਦੇ, ਸਾਰੇ ਹੀ ਆਉਂਦੇ ਤਕਰੀਬਨ ਜੀ?
ਹਾਂਜੀ, ਸਾਰੇ ਕੈਨੇਡਾ ਤੋਂ ਵੀ, ਹੋਰ ਵੀ ਜਿਹੜੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਸੰਗਤ, ਯਾਨੀ ਪਹੁੰਚਦੀ ਹੈ ਬਾਬਾ ਜੀ ਦੀ ਸ਼ਰਧਾ।
ਪੂਰਾ ਚਾਅ ਹੁੰਦਾ ਇਸ ਨਗਰ ਕੀਰਤਨ?
ਹਾਂਜੀ, ਨਗਰ ਦਾ ਬਹੁਤ ਚਾਅ ਜੀ।
ਠੀਕ।
ਕੀ ਨਾਮ ਦਾ ਜੀ ਆਪਣਾ?
ਮੇਰਾ ਨਾਂ ਜੀ ਭਗਤ ਸਿੰਘ।
ਅੱਜ ਜਿਹੜਾ ਡਾਂਗੀਆਂ ਵਿੱਚ ਕੀ ਸਮਾਗਮ ਚੱਲ ਰਿਹਾ?
ਅੱਜ ਸਾਡੇ ਮਹਾਂਪੁਰਸ਼ ਬਾਬਾ ਹੀਰਾ ਲਾਲ ਸਿੰਘ ਜੀ ਦੀ 61ਵੀਂ ਬਰਸੀ ਦੇ ਸਾਲਾਨਾ ਨਗਰ ਕੀਰਤਨ ਨਿਕਲ ਰਿਹਾ, ਜਿਹੜਾ ਅੱਜ ਉਹਨਾਂ ਦੇ ਸਮਾਗਮ ਚੱਲ ਰਹੇ ਆ। 6-7 ਦਿਨ ਤੋਂ ਜਿਹੜੇ ਸਮਾਗਮ ਚੱਲ ਰਹੇ ਆ, ਅੱਜ ਉਹਨਾਂ ਦਾ ਵਿਚਾਲੜਾ ਦਿਨ ਆ, ਕੱਲ ਨੂੰ ਭੋਗ ਆ ਅਖੰਡ ਪਾਠ ਸਾਹਿਬਾਂ ਦੇ ਲੜੀ ਦੇ। ਤੇ ਇਹਨਾਂ ਸੰਤਾਂ ਦਾ ਬਹੁਤ ਉਪਮਾਵਾਂ ਜਿਹੜੇ ਬਹੁਤ ਦੂਰ ਤੱਕ ਆ, ਤੇ ਸੰਤਾਂ ਦੀ ਜਿਹੜੀ ਉਪਮਾਵਾਂ ਇਸੇ ਤਰ੍ਹਾਂ ਹੀ ਚੱਲਦੀ ਆ ਤੇ ਇਸੇ ਤਰ੍ਹਾਂ ਚੱਲਦੀ ਜਾਊਗੀ। ਤੇ ਜੇ ਬਾਬਾ ਜੀ ਦੀ ਜਿਹੜੀ ਸਰਧਾ ਵਾ, ਲੋਕਾਂ ਅਥਾਹ ਪਿਆਰ ਆ, ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ। ਸਾਡੇ ਪਿੰਡ ਦੇ ਵਿੱਚ ਅਥਾਹ ਇਕੱਠ ਹੁੰਦਾ, ਤੁਸੀਂ ਵੀ ਦੇਖਿਆ ਹੋਣਾ ਵਾ। ਆਪਣੇ ਪਿੰਡ ਦੇ ਵਿੱਚ ਜਿੰਨਾ ਵੀ ਨਗਰ ਕੀਰਤਨ, ਜਿੰਨਾ ਵੀ ਪੜਾਅ ਹੁੰਦੇ ਆ, ਪੜਾਵਾਂ ਦੇ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ। ਆਪਣੇ ਨੇੜੇ ਤੇੜੇ ਇਦਾਂ ਦਾ ਕੋਈ ਵੀ ਨਗਰ ਕੀਰਤਨ ਨਹੀਂ ਹੁੰਦਾ ਜਿਹੜਾ ਵੀ ਪਿੰਡ ਡਾਂਗੀਆਂ ਦੇ ਵਿੱਚ ਹੁੰਦਾ ਵਾ। ਤੇ ਇਹ ਜਾਣੀ ਸੰਗਤ ਦਾ ਅਥਾਹ ਇਕੱਠ ਹਰੇਕ ਸਾਲ ਵੱਧਦਾ ਵਾ, ਘਟਦਾ ਨਹੀਂਗਾ। ਦਿਨੋਂ ਦਿਨ ਇਕੱਠ ਦੀ ਜਾਣੀ ਵੱਧ ਹੀ ਰਿਹਾ, ਘਟ ਨਹੀਂ ਰਿਹਾ। ਇਸ ਕਰਕੇ ਅਸੀਂ ਮਹਾਂਪੁਰਸ਼ਾਂ ਦੇ ਜਿਹੜੇ ਵੀ ਅਸੀਂ ਨਗਰ ਦੇ ਵਿੱਚ ਰਹਿੰਦੇ ਆ, ਅਸੀਂ ਧੰਨ ਆ ਇਹਨਾਂ ਸੰਤਾਂ ਦੇ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਚਰਨ ਪਾਏ। ਇਹ ਮਹਾਂਪੁਰਸ਼ ਸਾਡੇ ਦੌਧਰ ਪਿੰਡ ਤੋਂ ਲਿਆ ਪੱਗ ਦੇ ਕੇ ਲਿਆਂਦੇ ਸੀ ਪੰਚਾਇਤ ਨੇ, ਤੇ ਉਸ ਟਾਈਮ ਮਹਾਂਪੁਰਸ਼ਾਂ ਨੇ ਸਾਡੇ ਪਿੰਡ ਦੇ ਵਿੱਚ ਆਪਣੀ ਜ਼ਮੀਨ ਵੇਚ ਕੇ ਗੁਰਦੁਆਰਾ ਸਾਹਿਬ ਪਾਇਆ ਤੇ ਇਸ ਥਾਂ ਤੇ ਤਪੱਸਿਆ ਕੀਤੀ ਤੇ ਨੇੜੇ ਨੇੜੇ ਪਿੰਡਾਂ ਨੂੰ ਵੀ ਤਾਰਿਆ ਤਪੱਸਿਆ ਦੇ ਨਾਲ। ਇਸ ਕਰਕੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਇਹੀ ਕਹਿਣਾ ਵਾਂ, ਇਸ ਨਗਰ ਕੀਰਤਨ ਦੇ ਹੁੰਮ ਹੰਭਾ ਕੇ ਪਹੁੰਚਿਆ ਕਰੋ ਤੇ ਇਸ ਨਗਰ ਕੀਰਤਨ ਦੀ ਸ਼ੋਭਾ ਵਧਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡਾਂਗੀਆਂ ਵਿਖੇ ਮਹਾਂਪੁਰਸ਼ ਸੰਤ ਬਾਬਾ ਹੀਰਾ ਲਾਲ ਸਿੰਘ ਦੀ 61ਵੀਂ ਬਰਸੀ ਪਿੰਡ ਡਾਂਗੀਆਂ ਵਾਲੇ ਮਨਾ ਰਹੇ ਨੇ। ਸੰਗਤਾਂ ਦੇ ਸਹਿਯੋਗ ਨਾਲ ਇਲਾਕਾ ਨਿਵਾਸੀ NRI ਵੀਰ ਜਿੰਨੇ ਵੀ ਬਾਹਰ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਗਏ ਹੋਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ 61ਵੀਂ ਬਰਸੀ ਮਹਾਂਪੁਰਸ਼ ਸੰਤ ਬਾਬਾ ਬ੍ਰਹਮ ਗਿਆਨੀ ਦੀ ਬਰਸੀ ਮਨਾ ਰਹੇ ਹਾਂ। ਸਰਬੱਤ ਸੰਗਤ ਨੂੰ ਅਸੀਂ ਆਪਦੇ ਵੱਲੋਂ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਆਣ ਕੇ ਇਹਦੇ ਵਿੱਚ ਹਿੱਸਾ ਵੀ ਪਾਇਆ ਤੇ ਦਰਸ਼ਨ ਵੀ ਸੰਗਤਾਂ ਦੇ ਕੀਤੇ। ਸੋ ਅਸੀਂ ਸਾਰੇ ਹੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਚੈਨਲ ਵੀ ਚਲਾਉਂਦੇ ਤੇ ਲਾਈਵ ਕਰਦੇ ਆ ਤੇ ਫੋਟੋਗ੍ਰਾਫਰ ਵੀ ਤੇ ਫੋਟੋ ਆਪਣੇ ਚੈਨਲਾਂ ਨੂੰ ਭੇਜਦੇ ਆ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਮਹਾਂਪੁਰਸ਼ ਸੰਤ ਬਾਬਾ ਹੀਰਾ ਲਾਲ ਸਿੰਘ ਜੀ ਸਰਬੱਤ ਸੰਗਤ ਤੇ ਤੇ ਚੈਨਲਾਂ ਵਾਲੇ ਵੀਰਾਂ ਤੇ ਆਪਦਾ ਮਿਹਰ ਭਰਿਆ ਹੱਥ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਹੋ? ਸਾਡੇ ਸੰਤ ਬਾਬਾ ਹੀਰਾ ਲਾਲ ਸਿੰਘ ਦੀ ਬਰਸੀ ਬਹੁਤ ਸ਼ਰਧਾ ਧੂਮਧਾਮ ਨਾਲ ਮਨਾਈ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਹੁਤ ਸ਼ਰਧਾ ਧੂਮਧਾਮ ਨਾਲ ਬਰਸੀ ਮਨਾ ਰਹੇ ਹਾਂ। ਇਸ ਸੰਤਾਂ ਦੀ ਕਿਰਪਾ ਦੇ ਨਾਲ ਅਸੀਂ ਚਾਹ ਪਕੌੜੇ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਲਾਉਂਦੇ ਹਾਂ। ਇਸ ਵਾਰ ਵੀ NRI ਵੀਰਾਂ ਤੇ ਪਿੰਡ ਦੇ ਸਹਿਯੋਗ ਨਾਲ ਲਗਾ ਰਹੇ ਹਾਂ।